Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਟਹਿਣਾ ਜੀ, ਕਹਿੰਦੇ ਵੀ ਪੰਜਾਬ ਦੀ ਪੈਸਿਆਂ ਨਾਲ, ਪੰਜਾਬ ਦੀ ਇਨਕਮ ਨਾਲ ਕੇਜਰੀਵਾਲ ਨੇ ਇੱਕ ਬਹੁਤ ਵਧੀਆ ਚੰਡੀਗੜ੍ਹ ਦੇ ਵਿੱਚ ਆਲਾ ਦਰਜੇ ਦਾ ਬੰਗਲਾ ਪਾ ਲਿਆ, ਸ਼ੀਸ਼ ਮਹਿਲ ਵਰਗਾ। ਔਰ ਇਹ ਗੱਲ ਕਿਹਨੇ ਕੱਢੀ ਹੈ ਤੇ ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ?
ਦੇਖੋ ਜੀ, ਅੱਜ BJP ਦੇ ਵੱਲੋਂ ਨਾ ਸੋਸ਼ਲ ਮੀਡੀਆ ਦੇ ਉੱਤੇ ਇਸ ਗੱਲ ਦਾ ਮੁੱਦਾ ਚੱਕਿਆ ਗਿਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੇਜਰੀਵਾਲ ਹੋਰਾਂ ਦੀ ਪੇਸ਼ ਹੁਣ ਦਿੱਲੀ ਦੇ ਵਿੱਚ ਤਾਂ ਚੱਲਦੀ ਨਹੀਂ, ਉੱਥੇ ਬੰਗਲਾ ਛੱਡਣਾ ਪੈ ਗਿਆ। ਹੁਣ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਆਪਦਾ ਪੱਕਾ ਟਿਕਾਣਾ ਲਾ ਲਿਆ ਤੇ ਇੱਥੇ ਨਵਾਂ ਸ਼ੀਸ਼ ਮਹਿਲ ਬਣਾ ਲਿਆ। ਇਹਨਾਂ ਨੇ ਸੈਟੇਲਾਈਟ ਦੀ ਅੱਜ ਇੱਕ ਤਸਵੀਰ ਵੀ ਸਾਂਝੀ ਕੀਤੀ ਆ। BJP ਨੇ ਆਪਦੇ ਐਕਸ ਹੈਂਡਲ ਦੇ ਉੱਤੇ, ਜਿਹਨੂੰ ਪਹਿਲਾਂ Twitter ਕਹਿੰਦੇ ਹੁੰਦੇ ਸੀ, ਉਹਦੇ ਉੱਤੇ ਜੀ ਅੱਜ ਸੈਟੇਲਾਈਟ ਫੋਟੋ ਪਾ ਕੇ ਇਹ ਗੱਲ ਕਹੀ ਆ ਕਿ ਆਮ ਆਦਮੀ ਦਾ ਡਰਾਮਾ ਕਰਨ ਵਾਲੇ ਕੇਜਰੀਵਾਲ ਵੱਡਾ ਸ਼ੀਸ਼ ਮਹਿਲ ਤਿਆਰ ਕਰਵਾ ਲਿਆ। ਕੇਜਰੀਵਾਲ ਨੇ ਪੰਜਾਬ ਦੇ ਵਿੱਚ ਹੁਣ ਇਹ ਤਿਆਰੀ ਕੀਤੀ ਆ। ਚੰਡੀਗੜ੍ਹ ਦੇ ਸੈਕਟਰ ਦੋ ਦੇ ਵਿੱਚ ਮੁੱਖ ਮੰਤਰੀ ਕੋਟੇ ਦੀ ਦੋ ਏਕੜ ਦੀ ਆਲੀਸ਼ਾਨ ਸੈਵਨ ਸਟਾਰ ਸਰਕਾਰੀ ਕੋਠੀ ਅਰਵਿੰਦ ਕੇਜਰੀਵਾਲ ਨੂੰ ਮਿਲ ਗਈ ਹੈ। ਤੇ ਫਿਰ BJP ਨੇ ਗੱਲ ਕਹੀ ਹੈ ਜੀ ਕਿ ਇਹ ਆਮ ਆਦਮੀ ਪਾਰਟੀ ਦਾ ਸੱਚ ਹੈ। ਇਹ ਕਹਿੰਦੇ ਹੁੰਦੇ ਜੀ ਕਿ ਹਮਕੋ ਤਾਂ ਬੜਾ ਘਰ ਚਾਹੀਏ ਹੀ ਨਹੀਂ, ਹਮਨੇ ਕਿਆ ਕਰਨਾ ਹੈ, ਹਮ ਤਾਂ ਦੋ ਕਮਰੋਂ ਵਾਲੇ ਹੈ। ਤੇ ਆਹ ਦੇਖ ਲਓ ਜੀ ਇਹਨਾਂ ਨੇ ਹਾਲ ਕੀ ਹੈ ਜੀ। ਜਿਹੜੀ ਫੋਟੋ ਇਹਨਾਂ ਨੇ ਸਾਂਝੀ ਕੀਤੀ ਸੈਟੇਲਾਈਟ ਵਾਲੀ, ਡਰੋਨ ਵਾਲੀ, ਉਹਦੇ ਵਿੱਚ ਵੇਖਣ ਨੂੰ ਮਿਲਦਾ ਵੀ ਭਾਈ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਘਰ ਦੇ ਵੱਲ ਤੀਰ ਬਣਾ ਕੇ ਦੱਸਿਆ ਵੀ ਇੱਥੇ ਰਹਿੰਦੇ ਇਹ ਇੱਥੇ।
ਇਹ ਸਰਕਾਰੀ ਕੋਠੀ ਰੈਨੋਵੇਟ ਕੀਤੀ ਹੈ ਜਾਂ ਕਿ ਉਹਨਾਂ ਨੇ ਆਪਣਾ ਬੰਗਲਾ ਬਣਾ ਲਿਆ?
ਦੇਖੋ ਜੀ, ਇਹ ਸਰਕਾਰੀ ਕੋਠੀ ਹੀ ਰੈਨੋਵੇਟ ਕੀਤੀ, ਆਪਣਾ ਬੰਗਲਾ ਨਹੀਂ ਆ, ਕਿਉਂਕਿ ਇਹ ਸੀਐਮ ਕੋਟੇ ਵਾਲੀ ਜਿਹੜੀ ਕੋਠੀ ਆ ਉਹਦੇ ਵਿੱਚੋਂ ਇਹਨਾਂ ਨੇ ਦੋਸ਼ ਲਾਇਆ ਵੀ ਭਾਈ ਦੋ ਏਕੜ ਜ਼ਮੀਨ ਦੇ ਵਿੱਚ ਇਹ ਆਪਦਾ ਸਾਰਾ ਕੁਝ ਉਸਾਰੀ ਬੈਠੇ ਹੁਣ। ਮਤਲਬ ਇਹ ਜੀ ਕਿ ਹੈਗੀ ਤਾਂ ਸਰਕਾਰੀ ਆ, ਪਰ ਉਹਨੂੰ ਆਪਣੀ ਸਹੂਲਤ ਦੇ ਮੁਤਾਬਕ ਇਹਨਾਂ ਨੇ ਆਹ ਕੁਝ ਬਣਾ ਲਿਆ ਜੀ।
ਹੂੰ ਹੂੰ ਅੱਛਾ, ਦੂਜੀ ਗੱਲ ਦੱਸੋ ਵੀ ਜਿਹੜਾ ਕਬੱਡੀ ਦਾ ਕਿਹੜਾ ਖਿਡਾਰੀ ਸੀ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ?
ਇਹ ਬੜੇ ਦੁੱਖ ਵਾਲੀ ਖਬਰ ਆਈ ਜੀ, ਇਹਦੇ ਬਾਰੇ ਹਾਲੇ ਵਿਸਥਾਰ ਤਾਂ ਹੋਣਾ ਬਾਕੀ ਆ, ਪਰ ਜਗਰਾਉਂ ਹਲਕੇ ਦੇ ਵਿੱਚ ਕਬੱਡੀ ਖਿਡਾਰੀ ਨੂੰ ਅਣਪਛਾਤੇ ਲੋਕਾਂ ਨੇ ਗੋਲੀ ਮਾਰਤੀ ਆ। ਇਸ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਹੈ। ਜਗਰਾਉਂ ਐਸਐਸਪੀ ਦਫ਼ਤਰ ਤੋਂ ਕੁਝ ਕੁ ਦੂਰੀ ਦੇ ਉੱਤੇ ਵਾਰਦਾਤ ਹੋਈ ਹੈ। ਛੱਬੀ ਸਾਲ ਦਾ ਮੁੰਡਾ ਤੇਜਪਾਲ ਸਿੰਘ, ਪੁੱਤ ਹੈਗਾ ਜੀ ਰਣਧੀਰ ਸਿੰਘ ਦਾ, ਵਾਸੀ ਪਿੰਡ ਗਿੱਦੜਵਿੰਡੀ। ਇਹਨੂੰ ਪਤਾ ਲੱਗਾ ਜੀ ਕਿ ਛੇ ਸੱਤ ਨੌਜਵਾਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ, ਫਿਰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਹੁਣ ਪਤਾ ਲੱਗਾ ਜੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਪੜਤਾਲ ਕੀਤੀ ਜਾ ਰਹੀ ਹੈ ਜੀ।
ਹੂੰ ਹੂੰ ਸੋ ਕੋਈ ਗ੍ਰਿਫਤਾਰੀ ਹੋਈ ਹੈ ਜੀ?
ਹਾਲੇ ਤੱਕ ਜਾਣਕਾਰੀ ਆਈ ਹੈ ਵੀ ਨਹੀਂ ਹੋਈ।
ਤੇ ਫਿਲੌਰ ਵਾਲੇ ਐਸਐਚਓ ਦਾ ਕੀ ਬਣਿਆ?
ਉਹਦੇ ਬਾਰੇ ਪਤਾ ਲੱਗਾ ਜੀ ਕਿ ਉਹਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਇਆ। ਅੱਜ ਜਿਹੜਾ ਬੱਚਿਆਂ ਦੇ ਵਿਭਾਗ ਦੇ ਅਧਿਕਾਰੀ ਆ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਭਾਈ ਅਸੀਂ ਇਹੋ ਜਿਹੇ ਬੰਦੇ ਨੂੰ ਕਦੇ ਬਖਸ਼ਾਂਗੇ ਨਹੀਂ ਜਿਨ੍ਹਾਂ ਦੇ ਵੱਲੋਂ ਬੱਚਿਆਂ ਦੇ ਨਾਲ ਗਲਤ ਗੱਲਾਂ ਕੀਤੀਆਂ ਜਾਂਦੀਆਂ, ਛੋਟੀ ਉਮਰ ਦੇ ਨਿਆਣਿਆਂ ਦੇ ਨਾਲ ਜਿਨ੍ਹਾਂ ਨੇ ਮਾੜੀਆਂ ਚੰਗੀਆਂ ਗੱਲਾਂ ਬੀਤੇ ਵੇਲੇ ਦੇ ਵਿੱਚ ਕੀਤੀਆਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਲੋਕ ਬਖਸ਼ਣ ਦੇ ਹੱਕਦਾਰ ਵੀ ਨਹੀਂ ਤੇ ਅਸੀਂ ਬਖਸ਼ਾਂਗੇ ਵੀ ਨਹੀਂ। ਪਤਾ ਲੱਗਾ ਜੀ ਕਿ ਕਿਸੇ ਵੀ ਵੇਲੇ ਗ੍ਰਿਫਤਾਰੀ ਹੋ ਸਕਦੀ ਹੈ ਇਸ ਬੰਦੇ ਦੀ, ਯਾਨੀ ਕਿ ਭੂਸ਼ਣ ਕੁਮਾਰ ਦੀ, ਜਿਹੜਾ ਕਿ ਆਪਾਂ ਜਾਣਦੇ ਕਿ ਫਿਲੌਰ ਦਾ ਐਸ ਐਚ ਓ ਸੀ, ਜਿਹਨੂੰ ਕਿ ਸਸਪੈਂਡ ਕੀਤਾ ਹੋਇਆ। ਤੇ ਅੱਜ ਇਸ ਮਾਮਲੇ ਦੇ ਉੱਤੇ ਚਾਈਲਡ ਕਮਿਸ਼ਨ ਚੰਡੀਗੜ੍ਹ ਦੇ ਚੇਅਰਮੈਨ ਕਮਰਦੀਪ ਸਿੰਘ ਨੇ ਐਸ ਐਸ ਪੀ ਹਰਵਿੰਦਰ ਵਿਰਕ ਦੇ ਨਾਲ ਮੁਲਾਕਾਤ ਕੀਤੀ ਹੈ। ਇਹਨਾਂ ਨੇ ਕਿਹਾ ਕਿ ਬੱਚੀ ਦੇ ਸੈਕਸੁਅਲ ਹਰਾਸਮੈਂਟ ਮਾਮਲੇ ਦੇ ਵਿੱਚ ਐਸ ਐਚ ਓ ਭੂਸ਼ਣ ਕੁਮਾਰ ਨੂੰ ਛੇਤੀ ਹੀ ਅਰੈਸਟ ਕਰਵਾਇਆ ਜਾਊਗਾ ਜੀ।
ਡੀਆਈਜੀ ਭੁੱਲਰ ਦੀ ਪੇਸ਼ੀ ਸੀ, ਉੱਥੇ ਕੀ ਬਣਿਆ ਜੀ?
ਦੇਖੋ, ਉਹਨਾਂ ਚੌਦਾਂ ਦਿਨ ਦੇ ਲਈ ਉਹਨੂੰ ਨਿਆਇਕ ਹਿਰਾਸਤ ਦੇ ਵਿੱਚ ਉਹਦਾ ਹੋਰ ਵਾਧਾ ਹੋ ਗਿਆ ਜੀ। ਡੀਆਈਜੀ ਭੁੱਲਰ ਜਿਹੜਾ, ਉਹਦੇ ਉੱਤੇ ਜਿਹੜਾ ਪਰਚਾ ਦਰਜ ਹੋਇਆ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਦਾ, ਇਸ ਮਾਮਲੇ ਦੀ ਕਹਿੰਦੇ ਜੀ ਹੁਣ ਪੜਤਾਲ ਸ਼ੁਰੂ ਹੋ ਜਾਣੀ ਹੈ ਤੇ ਇਸ ਮਾਮਲੇ ਦੇ ਵਿੱਚ ਬਹੁਤ ਜਲਦ ਇਹਦੇ ਕੋਲੋਂ ਹੋਰ ਗੱਲਾਂ ਬਾਤਾਂ ਪੁੱਛੀਆਂ ਜਾਣਗੀਆਂ। ਅੱਜ ਫਿਰ ਪਤਾ ਲੱਗਾ ਜੀ ਕਿ ਇਹਨੂੰ ਪੇਸ਼ ਕੀਤਾ ਗਿਆ ਸੀਗਾ ਕੋਰਟ ਦੇ ਵਿੱਚ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਤੇ ਅੱਜ ਸੀਬੀਆਈ ਨੇ ਇਹਦੀ ਪੇਸ਼ੀ ਕਰਵਾਈ ਹੈ। ਚੌਦਾਂ ਨਵੰਬਰ ਨੂੰ ਹੁਣ ਦੁਬਾਰਾ ਫਿਰ ਸੀਬੀਆਈ ਕੋਰਟ ਦੇ ਵਿੱਚ ਇਹਨੂੰ ਪੇਸ਼ ਕੀਤਾ ਜਾਊਗਾ। ਨੌ ਤਰੀਕ ਤੱਕ ਦੇ ਲਈ ਜਿਹੜਾ ਵਿਚੋਲਾ ਹੈਗਾ ਕ੍ਰਿਸ਼ਨੂ ਜਾਂ ਕ੍ਰਿਸ਼ਾਨੂ ਕਈ ਕਹਿੰਦੇ ਆ, ਉਹਨੂੰ ਸੀਬੀਆਈ ਨੇ ਰਿਮਾਂਡ ਦੇ ਉੱਤੇ ਨੌ ਦਿਨ ਦੇ ਲਈ ਪਹਿਲਾਂ ਲਿਆ ਹੋਇਆ। ਸੋ ਮੁਸ਼ਕਲ ਦੇ ਵਿੱਚ ਵਾਧਾ ਤਾਂ ਹੈਗਾ ਹੀ ਆ। ਕਹਿੰਦੇ ਵੀ ਭਾਈ ਡੀਆਈਜੀ ਦੇ ਟੱਬਰ ਦੀਆਂ ਤਾਰਾਂ ਦੁਬਈ ਨਾਲ ਜੁੜਦੀਆਂ, ਦੁਬਈ ਦੇ ਵਿੱਚ ਤਿੰਨ ਹੋਟਲ ਆ ਜਿਹਦੇ ਵਿੱਚ ਹਿੱਸੇਦਾਰੀ ਆ ਤੇ ਉਹਦੇ ਵਿੱਚੋਂ ਪੈਸੇ ਆਉਂਦੇ।
ਚੀਫ ਮਿਨਿਸਟਰ ਪੰਜਾਬ ਨੇ ਇੱਕ ਨਾਅਰਾ ਦਿੱਤਾ ਸੀ, ਜਿਸ ਦਾ ਖੇਤ ਉਸ ਦੀ ਰੇਤ, ਉਹਦਾ ਲਾਗੂ ਹੋ ਗਿਆ ਜੀ ਉਹ?
ਹਾਂ ਬਿਲਕੁਲ ਜੀ, ਵੈਸੇ ਤਾਂ ਬਹੁਤੀਆਂ ਥਾਵਾਂ ਤੋਂ ਕੋਈ ਮਾੜੀ ਖਬਰ ਨਹੀਂ ਆਈਗੀ। ਚਲੋ ਜੋ ਕੁਝ ਵਾਪਰ ਗਿਆ ਕੁਦਰਤ ਦੇ ਵਰਤਾਰੇ ਦੇ ਤੌਰ ਦੇ ਉੱਤੇ ਉਹ ਤਾਂ ਬਹੁਤ ਮਾੜਾ ਹੈ ਹੀ, ਪਰ ਜਿਹਦੀ ਖੇਤ ਉਹਦਾ ਹੀ ਰੇਤ। ਤੇ ਇਹਦੇ ਬਾਰੇ ਹੁਣ ਨਵੀਂ ਜਾਣਕਾਰੀ ਆਈ ਆ। ਪਤਾ ਲੱਗਾ ਜੀ ਕਿ ਇੱਕ ਪਿੰਡ ਹੈਗਾ ਜੀ ਮੰਝਲੀ, ਇੱਥੋਂ ਦੇ ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਸਾਨੂੰ ਸਾਡੇ ਖੇਤਾਂ ਦੇ ਵਿੱਚੋਂ ਰੇਤ ਚੁੱਕਣ ਤੋਂ ਰੋਕਿਆ ਜਾ ਰਿਹਾ ਮਾਈਨਿੰਗ ਡਿਪਾਰਟਮੈਂਟ ਦੇ ਵੱਲੋਂ। ਹਰਪਾਲ ਸਿੰਘ ਨਾਂ ਦਾ ਕਿਸਾਨ ਆ, ਪੁੱਤ ਹੈ ਜੀ ਕਸ਼ਮੀਰ ਸਿੰਘ ਦਾ। ਇਹਨਾਂ ਨੇ ਕਿਹਾ ਜੀ ਕਿ ਸਰਕਾਰੀ ਇਜਾਜ਼ਤ ਪੱਤਰ ਮਿਲਣ ਦੇ ਬਾਵਜੂਦ ਤੇ ਅਸੀਂ ਖੇਤ ਦੇ ਵਿੱਚੋਂ ਰੇਤ ਦੀ ਨਿਕਾਸੀ ਕਰ ਰਹੇ ਹਾਂ ਤੇ ਤਿੰਨ ਦਿਨ ਤੋਂ ਮਾਈਨਿੰਗ ਡਿਪਾਰਟਮੈਂਟ ਦੇ ਵੱਲੋਂ ਸਾਨੂੰ ਇਸ ਮਾਮਲੇ 'ਚ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤੇ ਇਹ ਵੀ ਪਤਾ ਲੱਗਾ ਜੀ ਕਿ ਰੇਤ ਦੀ ਠੇਕੇਦਾਰੀ ਕਰਨ ਵਾਲੇ ਤੇ ਕੁਝ ਕੁ ਹੋਰ ਲੋਕ ਆ ਜਿਹੜੇ ਅਧਿਕਾਰੀ, ਉਹ ਇਸ ਤਰੀਕੇ ਨਾਲ ਰੇਤ ਕੱਢਣ ਨਹੀਂ ਦੇ ਰਹੇ। ਜਦੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ ਪਤਾ ਲੱਗਿਆ, ਉਹਨਾਂ ਨੇ ਕਿਸਾਨ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਕੀਤੀ ਹੈ ਤੇ ਪ੍ਰਸ਼ਾਸਨ ਦੇ ਖਿਲਾਫ। ਫਿਰ ਦੋ ਕੁ ਦਿਨ ਮਾਮਲਾ ਠੀਕ ਰਹਿੰਦਾ ਤੇ ਉਸ ਤੋਂ ਬਾਅਦ ਉਹੀ ਗੱਲ ਫੇਰ ਹੋ ਜਾਂਦੀ ਹੈ ਜੀ।
ਜਲੰਧਰ ਵਿੱਚ ਡਕੈਤਾਂ ਨੇ ਜਿਹੜਾ ਇੱਕ ਸੋਨੇ ਦਾ ਸ਼ੋਰੂਮ ਲੁੱਟ ਲਿਆ ਸੀ, ਉਹਦੇ ਬਾਰੇ ਕੋਈ ਲੀਡਰ ਦਖਲ ਦੇ ਰਹੇ ਨੇ ਜਾਂ ਆ ਰਹੇ ਨੇ, ਅਫਸੋਸ ਕਰਨ ਆ ਰਹੇ ਨੇ?
ਬਿਲਕੁਲ ਜੀ ਬਿਲਕੁਲ। ਕੱਲ੍ਹ ਨਾ ਭਾਰਗੋ ਕੈਂਪ ਦੇ ਵਿੱਚ ਜੋ ਘਟਨਾ ਵਾਪਰੀ ਸੀ ਉਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕੀਤੀ ਸੀ ਪਰਿਵਾਰਕ ਜੀਆਂ ਦੇ ਨਾਲ। ਅੱਜ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਵੀ ਇੱਥੇ ਰਾਜਾ ਵੜਿੰਗ ਇਸ ਜਿਊਲਰੀ ਸ਼ਾਪ ਦੇ ਉੱਤੇ ਗਏ ਆ, ਅੱਜ ਪਰਿਵਾਰ ਦੇ ਜੀਆਂ ਨੂੰ ਮਿਲੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪੰਜਾਬ ਦੇ ਵਿੱਚ ਜੰਗਲ ਰਾਜ ਬਣ ਗਿਆ, ਕੋਈ ਵੀ ਕਿਸੇ ਦੇ ਕਦੇ ਵੀ ਗੋਲੀ ਮਾਰ ਜਾਂਦਾ, ਕਦੇ ਵੀ ਕੋਈ ਵੀ ਕਿਸੇ ਨੂੰ ਲੁੱਟ ਕੇ ਭੱਜ ਜਾਂਦਾ। ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਹਾਲਾਤ ਇਸ ਵੇਲੇ ਚਿੰਤਾਜਨਕ ਆ ਤੇ ਕਾਂਗਰਸ ਪਾਰਟੀ ਤੁਹਾਡੀ ਪੀੜ ਨੂੰ, ਤੁਹਾਡੇ ਦਰਦ ਨੂੰ ਸਮਝਦੀ ਆ। ਸੋ ਇਹ ਜੀ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਹੈਗੇ ਆ, ਵੇਖਦੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਪੰਜਾਬ ਦੇ ਵਿੱਚ ਜਦੋਂ ਵੀ ਕੁਝ ਇਹੋ ਜਿਹਾ ਵਾਪਰਦਾ ਜਿਹੜਾ ਕਿ ਵਾਪਰਨਾ ਨਹੀਂ ਚਾਹੀਦਾ, ਉਸ ਤੋਂ ਬਾਅਦ ਵਿਰੋਧੀ ਧਿਰਾਂ ਇਹ ਵੀ ਗੱਲ ਕਹਿੰਦੀਆਂ ਕਿ ਅਸੀਂ ਇਕਜੁੱਟ ਆ ਤੇ ਵੇਖਦੇ ਵੀ ਭਾਈ ਪੰਜਾਬ ਦੇ ਵਿੱਚ ਅਗਲੀ ਘਟਨਾ ਨਾ ਵਾਪਰੇ ਕਦੇ, ਇਹਦੀ ਤਾਂ ਕਾਮਨਾ ਕਰਦੇ ਆ। ਪਰ ਪਹਿਲੀ ਘਟਨਾ ਦੀ ਸਹੀ ਸੁੱਕੀ ਨਹੀਂ ਹੁੰਦੀ ਤੇ ਅਗਲੀ ਖਬਰ ਨਵੇਂ ਸਿਰੋਂ ਆ ਜਾਂਦੀ ਹੈ ਜੀ।
ਪਟਿਆਲੇ 'ਚ ਜਿਹੜਾ ਐਕਸੀਡੈਂਟ ਹੋਇਆ ਜੀ ਬੱਸ ਦਾ, ਕਿੰਨੇ ਕੁ ਲੋਕ ਫੱਟੜ ਹੋ ਗਏ ਉਹਦੇ 'ਚ?
ਇਹਦੇ ਵਿੱਚ ਜੀ ਇੱਕ ਮੌਤ ਦੀ ਵੀ ਖਬਰ ਮਿਲੀ ਆ, ਬੜੇ ਦੁੱਖ ਦੀ ਖਬਰ ਆਈ ਆ। ਇੱਥੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਪੰਜਾਬ ਰੋਡਵੇਜ਼ ਦੀ ਇੱਕ ਬੱਸ ਆ ਜਿਹੜੀ ਉਹਦੀ ਟੱਕਰ ਟਰੱਕ ਦੇ ਨਾਲ ਹੋਈ ਆ। ਇਸ ਹਾਦਸੇ ਦੇ ਵਿੱਚ ਬੱਸ ਕੰਡਕਟਰ ਦੀ ਮੌਤ ਹੋ ਗਈ ਹੈ ਤੇ ਬਾਰਾਂ ਸਵਾਰੀਆਂ ਜ਼ਖਮੀ ਹੋਈਆਂ, ਇਹਨਾਂ ਨੂੰ ਹਸਪਤਾਲਾਂ ਵਿੱਚ ਭਰਤੀ ਕਰਵਾਇਆ ਗਿਆ। ਇਸ ਹਾਦਸੇ ਦੇ ਵਿੱਚ ਬੱਸ ਕੰਡਕਟਰ ਅਨਮੋਲ ਸਿੰਘ ਬੱਸ ਤੇ ਟਰੱਕ ਦੇ ਵਿਚਾਲੇ ਫਸ ਗਿਆ। ਅੱਧੇ ਘੰਟੇ ਦੀ ਕੋਸ਼ਿਸ਼ ਤੋਂ ਬਾਅਦ ਉਹਨੂੰ ਕੱਢਿਆ ਗਿਆ ਤੇ ਪਤਾ ਲੱਗਾ ਜੀ ਕਿ ਉਹਦੀ ਮੌਤ ਹੋ ਗਈ ਵਿਚਾਰੇ ਦੀ। ਤੇ ਦੂਜੀ ਗੱਲ ਇਹ ਆ ਕਿ ਭਾਈ ਇਹ ਆਹਮੋ ਸਾਹਮਣੇ ਟੱਕਰ ਹੋਈ ਆ, ਇਹਦੇ ਵਿੱਚ ਛੇ ਸਵਾਰੀਆਂ ਨੂੰ ਤਾਂ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਤੇ ਬਾਕੀ ਜ਼ਖਮੀਆਂ ਨੂੰ ਮਨੀਪਾਲ ਹਸਪਤਾਲ ਦੇ ਵਿੱਚ ਜੀ।
ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਸੀ, ਤੁਸੀਂ ਦੱਸਿਆ ਸੀ ਨਿਤਿਨ ਨੰਦਾ, ਜਦੋਂ ਉਹਦਾ ਕਤਲ ਹੋਇਆ ਤਾਂ ਮੇਰਾ ਖਿਆਲ ਆ ਉੱਥੋਂ ਕਾਤਲ ਭਗੌੜੇ ਹੋ ਗਏ ਸੀ। ਉਹਨਾਂ ਦੀ ਗ੍ਰਿਫਤਾਰੀ 'ਚ ਕੌਣ ਫੜਿਆ ਜੀ ਹੁਣ?
ਦੇਖੋ ਜੀ, ਉਹਨਾਂ ਦੀ ਗ੍ਰਿਫਤਾਰੀ ਦੇ ਵਿੱਚ ਜਿਹੜਾ ਇਹ ਡੀਐਸਪੀ ਹੈ, ਸਾਬਕਾ ਡੀਐਸਪੀ ਚੰਡੀਗੜ੍ਹ ਪੁਲਿਸ ਦਾ ਦਿਲਸ਼ੇਰ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਕਿਉਂਕਿ ਉਹਨੇ ਹੀ ਵਿਆਹ ਪ੍ਰੋਗਰਾਮ ਦੇ ਵਿੱਚ ਗੋਲੀਆਂ ਮਾਰੀਆਂ ਸੀ। ਇਹਦੇ ਇਹਨਾਂ ਦੀ ਕੋਈ ਪ੍ਰਾਪਰਟੀ ਦਾ ਰੌਲਾ ਚੱਲਦਾ ਅਸਲ ਦੇ ਵਿੱਚ ਸਿੰਘ ਸਾਹਿਬ, ਇਹਦੇ ਇਸ ਕਰਕੇ ਕੋਈ ਰੌਲੇ ਰੱਪੇ ਦੇ ਵਿੱਚ ਉਹਨੇ ਆਹ ਕਾਂਡ ਕੀਤਾ ਹੈਗਾ। ਹੁਣ ਉਹਨੂੰ ਤੇ ਬਾਕੀ ਜਿਹੜੇ ਉਹਦੇ ਨਾਲ ਦੇ ਸਾਥੀ ਆ ਉਹਨਾਂ ਨੂੰ ਵੀ ਪੁਲਿਸ ਗ੍ਰਿਫਤਾਰ ਕਰਨਾ ਚਾਹੁੰਦੀ ਆ ਤੇ ਵੇਹਨੇ ਕੀ ਬਣਦਾ। ਪਰ ਇਹ ਗੱਲ ਜ਼ਰੂਰ ਪਤਾ ਲੱਗੀ ਹੈ ਕਿ ਜਿਹੜਾ ਸਾਬਕਾ ਡੀਐਸਪੀ ਆ ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਜੀ।
ਦਰਬਾਰ ਸਾਹਿਬ ਦੇ ਵਿੱਚ, ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚ ਜਿਹੜਾ ਹੈੱਡ ਗ੍ਰੰਥੀ ਸੀ, ਮੇਰਾ ਖਿਆਲ ਹੈ ਦਿਲਬਾਗ ਸਿੰਘ ਉਹਦਾ ਨਾਂ ਸੀ, ਕੀ ਕਹਾਣੀ ਹੈ ਉਹਦੀ? ਉਹਨੂੰ ਕੱਢ ਦਿੱਤਾ ਗਿਆ ਜਾਂ ਬਦਲ ਦਿੱਤਾ ਗਿਆ?
ਇਹ ਜੀ ਦੇਖੋ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਵੀ ਹੈ ਗਿਆਨੀ ਸੁਲਤਾਨ ਸਿੰਘ, ਇਸ ਵੇਲੇ ਉਹ ਹੈਗੇ ਜੀ ਗ੍ਰੰਥੀ ਸਿੰਘ। ਤੇ ਪਤਾ ਲੱਗਾ ਜੀ ਦਰਬਾਰ ਸਾਹਿਬ ਦੇ ਗ੍ਰੰਥੀ ਗਿਆਨੀ ਸੁਲਤਾਨ ਸਿੰਘ ਉਥੋਂ ਦਾ ਗ੍ਰੰਥੀ ਲਾ ਦਿੱਤਾ ਗਿਆ। ਹੁਣ ਚਰਚਾ ਇਹ ਆ ਕਿ ਇਹਨਾਂ ਦੀ ਮੁਲਾਕਾਤ ਹੋਈ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ, ਉਹਨਾਂ ਦੇ ਨਾਲ ਹੱਥ ਮਿਲਾਉਣ ਤੇ ਜੱਫੀ ਪਾਉਣ ਦੇ ਕਰਕੇ ਤੇ ਕਹਿੰਦੇ ਵੀ ਇਹ ਸਾਰਾ ਕੁਝ ਕਰ ਦਿੱਤਾ ਗਿਆ। ਇਹ ਗੱਲ ਕਹੀ ਗਈ ਹੈ ਵੀ ਭਾਈ ਇਹ ਜੱਫੀ ਮਹਿੰਗੀ ਪੈ ਗਈ ਇਹਨਾਂ ਨੂੰ, ਹੋਰ ਇਹਦੇ ਵਿੱਚ ਕਹਿੰਦੇ ਵੀ ਕੋਈ ਗਲਤੀ ਗੁਨਾਹ ਵਾਲੀ ਗੱਲ ਹੈ ਨਹੀਂ ਗੀ। ਹੁਣ ਵਿੱਚੋਂ ਅੱਜ ਮੈਂ ਕਈ ਥਾਵਾਂ ਤੇ ਫੋਨ ਕਰਕੇ ਪਤਾ ਵੀ ਕੀਤਾ, ਉਹ ਕਹਿੰਦੇ ਵੀ ਨਹੀਂ ਇਹ ਤਾਂ ਰੂਟੀਨ ਦੇ ਵਿੱਚ ਹੈ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਸ਼ਹੀਦੀ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ ਤੇ ਅਗਲੇ ਆਦੇਸ਼ਾਂ ਤੱਕ ਮੁਕਤਸਰ ਸਾਹਿਬ ਦੇ ਵਿੱਚ ਡਿਊਟੀ ਇਹਨਾਂ ਦੀ ਵੈਸੇ ਲਾਈ ਗਈ ਹੈ। ਪਰ ਭਰੋਸੇਯੋਗ ਸੂਤਰ ਇਹ ਗੱਲ ਕਹਿੰਦੇ ਵੀ ਜੱਫੀ ਪਾਉਣੀ ਮਹਿੰਗੀ ਪੈ ਗਈ ਹੈ ਜੀ।
ਹੁਣ ਕਿੱਥੇ ਲਾਤਾ ਜੀ ਉਹਨਾਂ ਨੂੰ?
ਇਹ ਮੁਕਤਸਰ ਸਾਹਿਬ ਦੇ ਵਿੱਚ ਜੀ।
ਹੂੰ ਇਹ ਡਿਮੋਸ਼ਨ ਆ ਉਹਨਾਂ ਦੀ?
ਹਾਂ ਬਿਲਕੁਲ ਜੀ, ਦੇਖੋ ਕਿੱਥੇ ਤਾਂ ਉਹ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ, ਚਲੋ ਗੁਰੂ ਘਰ ਦੇ ਵਿੱਚ ਪ੍ਰਮੋਸ਼ਨ ਡਿਮੋਸ਼ਨ ਵਾਲੀ ਗੱਲ ਤਾਂ ਆਪਾਂ ਨਾ ਵੀ ਜੇ ਸੋਚੀਏ ਤਾਂ ਵੀ ਬੰਦਾ ਗੱਲ ਕਹਿੰਦਾ ਵੀ ਹਾਂ ਵੀ ਆਪਾਂ ਕਹਿੰਦੇ ਵੀ ਚਲੋ ਇਹ ਦਰਬਾਰ ਸਾਹਿਬ ਦੇ ਵਿੱਚ ਆ, ਗ੍ਰੰਥੀ ਸਿੰਘ ਦੀ ਭੂਮਿਕਾ ਦੇ ਵਿੱਚ ਆ, ਪਰ ਉਹਨਾਂ ਨੂੰ ਚੱਕ ਕੇ ਕਿਸੇ ਹੋਰ ਸ਼ਹਿਰ ਦੇ ਵਿੱਚ, ਕਿਸੇ ਹੋਰ ਪਿੰਡ ਦੇ ਵਿੱਚ, ਕਿਸੇ ਹੋਰ ਕਸਬੇ ਦੇ ਵਿੱਚ ਭੇਜ ਦੇਣਾ, ਉਹ ਫਿਰ ਮੰਨਿਆ ਜਾਂਦਾ ਵੀ ਭਾਈ ਇਹਨਾਂ ਤੋਂ ਮੈਨੇਜਮੈਂਟ ਗੁੱਸੇ ਆ ਜਾਂ ਇਹਨਾਂ ਦੇ ਆਕਾ ਗੁੱਸੇ ਹੋਏ ਆ, ਉਹਦੇ ਕਰਕੇ ਆਹ ਗੱਲ ਕੀਤੀ ਗਈ ਹੈ।
ਹਾਂਜੀ, ਕਹਿੰਦਾ ਸੀ। ਤੇ ਬਾਕੀ ਚਾਰ ਨਵੰਬਰ ਤੋਂ ਕਹਿੰਦੇ ਸਰਦੀ ਬਹੁਤ ਹੋ ਜਾਣੀ ਹੈ ਜੀ ਇੱਕਦਮ।
ਹਾਂ ਬਿਲਕੁਲ ਜੀ, ਅੱਜ ਮੌਸਮ ਵਿਭਾਗ ਨੇ ਗੱਲ ਕਹੀ ਆ, ਉਹ ਕਹਿੰਦੇ ਪੰਜਾਬ ਦੇ ਵਿੱਚ ਚਾਰ ਨਵੰਬਰ ਤੋਂ ਬਾਅਦ ਤੇ ਇੱਕਦਮ ਠੰਡ ਆ ਜਿਹੜੀ ਪੈਣੀ ਸ਼ੁਰੂ ਹੋ ਜਾਣੀ ਆ। ਪੰਜਾਬ ਦੇ ਵਿੱਚ ਚਾਰ ਨਵੰਬਰ ਤੋਂ ਬਾਅਦ ਠੰਡ ਆ ਜਿਹੜੀ ਉਹਨੇ ਆਪਦਾ ਰੰਗ ਦਿਖਾਉਣਾ ਸ਼ੁਰੂ ਕਰ ਦੇਣਾ। ਉਦੋਂ ਤੱਕ ਪੰਜਾਬ ਦੇ ਵਿੱਚ ਕਣੀਆਂ ਵੀ ਪੈ ਜਾਣੀਆਂ ਤੇ ਫਿਰ ਕਣੀਆਂ ਤੋਂ ਬਾਅਦ ਪੰਜਾਬ ਦੇ ਵਿੱਚ ਇੱਕਦਮ ਠੰਡ ਦੇ ਵਿੱਚ ਵਾਧਾ ਹੋਣਾ। ਤੇ ਜੇ ਆਪਾਂ ਅੱਜ ਦੇ ਮੌਸਮ ਦੀ ਗੱਲ ਕਰਦੇ, ਅੱਜ ਦੁਪਹਿਰ ਦੇ ਵੇਲੇ ਧੁੱਪ ਸੀ, ਮੌਸਮ ਗਰਮ ਤੇ ਖੁਸ਼ਕ ਸੀ। ਅੱਜ ਗਦਰੀ ਬਾਬਿਆਂ ਦੇ ਮੇਲੇ ਦਾ ਦੂਜਾ ਦਿਨ ਸੀ ਤੇ ਅੱਜ ਮੈਂ ਵੀ ਉੱਥੇ ਗਿਆ ਜੀ। ਤੇ ਕੱਲ੍ਹ ਨੂੰ ਆਖਰੀ ਦਿਨ ਆ, ਨਾਟਕਾਂ ਦੀ ਰਾਤ ਕੱਲ੍ਹ ਨੂੰ ਆ, ਤੇ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਹੈ ਨਹੀਂ।
ਤੇ ਬਿਹਾਰ ਦੀਆਂ ਚੋਣਾਂ ਦੀ ਕੋਈ ਖਬਰ ਆਈ?
ਤਾਂ ਬਿਹਾਰ ਦੀਆਂ ਚੋਣਾਂ ਦੀ ਖਬਰ ਇਹ ਜੀ ਕਿ ਉਹਨਾਂ ਨੇ ਉੱਥੇ ਆਪਦਾ ਮੈਨੀਫੈਸਟੋ ਜਾਰੀ ਕਰਤਾ। ਮੈਨੀਫੈਸਟੋ ਪਹਿਲਾਂ ਇੰਡੀਆ ਗੱਠਜੋੜ ਨੇ ਕੀਤਾ ਤੇ ਹੁਣ ਆਪਦਾ ਭਾਈ ਐਨਡੀਏ ਨੇ ਕਰਤਾ। ਹੁਣ ਐਨਡੀਏ ਨੇ ਵੀ ਅੱਜ ਮੈਂ ਨਾ ਵੀ ਕਮਾਲਾਂ ਹੀ ਕਰਤੀਆਂ। ਉਹਨਾਂ ਨੇ ਤਾਂ ਇਉਂ ਮੈਨੀਫੈਸਟੋ ਜਾਰੀ ਕੀਤਾ ਵੀ ਜਿਵੇਂ ਸਰਕਾਰ ਉਹਨਾਂ ਦੀ ਕਦੇ ਆਈ ਨਹੀਂ, ਪਰ ਉਹ ਲਿਆਉਣੀ ਚਾਹੁੰਦੇ ਆ। ਇਹਨਾਂ ਨੇ ਇਹਦੇ ਵਿੱਚ ਕਿਹਾ ਜੀ ਕਿ ਔਰਤਾਂ ਨੂੰ ਦੋ ਲੱਖ ਤੱਕ ਦੀ ਅਸੀਂ ਮਦਦ ਦੇਵਾਂਗੇ। ਐਨਡੀਏ ਨੇ ਅੱਜ ਇੱਕ ਕਰੋੜ ਨੌਕਰੀ ਬਿਹਾਰ ਦੇ ਵਿੱਚ ਦੇਣ ਦਾ ਵਾਅਦਾ ਕੀਤਾ। ਇੱਕ ਕਰੋੜ ਔਰਤਾਂ ਨੂੰ ਲੱਖਪਤੀ ਦੀਦੀ ਬਣਾਉਣ ਦਾ ਕਹਿੰਦੇ ਸੀ ਟੀਚਾ ਮਿੱਥਿਆ। ਮਾਂ ਜਾਨਕੀ ਦੇ ਮੰਦਿਰ ਨੂੰ ਅਗਲੇ ਪੰਜ ਵਰ੍ਹਿਆਂ ਦੇ ਵਿੱਚ ਪੂਰਾ ਕੀਤਾ ਜਾਊਗਾ। ਇਲਾਕੇ ਨੂੰ ਸੀਤਾਪੁਰਮ ਦੇ ਨਾਂ ਦੇ ਨਾਲ ਵਿਕਸਿਤ ਕੀਤਾ ਜਾਊਗਾ। ਆਉਣ ਵਾਲੇ ਸਮੇਂ 'ਚ ਬਿਹਾਰ ਦੇ ਵਿੱਚ ਚਾਰ ਸ਼ਹਿਰਾਂ 'ਚ ਮੈਟਰੋ ਸੇਵਾ ਸ਼ੁਰੂ ਕੀਤੀ ਜਾਊਗੀ ਤੇ ਕਈ ਹੋਰ ਲੰਮੇ ਚੌੜੇ ਵਾਅਦੇ ਕੀਤੇ।
ਹੂੰ ਇੰਟਰਸਟਿੰਗ। ਟਹਿਣਾ ਜੀ, ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ।